ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਸਥਿਤੀ ਹੁਣ ਬੇਹੱਦ ਬਿਹਤਰ ਹੋ ਚੁੱਕੀ ਹੈ। ਹਰ ਸਕੂਲ 'ਚ ਚਾਰ ਦੀਵਾਰੀ, ਬਾਥਰੂਮ, ਉੱਥੇ ਹੀ ਬੱਚਿਆਂ ਦੇ ਲਈ ਬੈਠਣ ਦੀ ਸਹੂਲਤ, ਸਿਕਿਉਰਿਟੀ ਗਾਰਡ, ਬੱਸਾਂ ਤੇ ਫ੍ਰੀ ਕਿਤਾਬਾਂ ਉਪਲਬਧ ਨੇ। ਤੇ ਉਹਨਾਂ ਨੇ ਦੱਸਿਆ ਕਿ ਨਤੀਜਿਆਂ ਦੇ ਵਿੱਚ ਵੀ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਭਾਰਤ ਪੱਧਰ ਤੇ ਸਰਵੇਖਣ ਦੇ ਵਿੱਚ ਪੰਜਾਬ ਨੂੰ ਪਹਿਲਾ ਸਥਾਨ ਮਿਲਿਆ। ਤੇ ਇਸ ਦੌਰਾਨ ਸਿੱਖਿਆ ਮੰਤਰੀ ਨੇ ਕਿਹਾ ਕਿ ਵਿਧਾਨ ਸਭਾ ਦੌਰਾਨ ਉਹ ਸਰਵੇਖਣ ਕਰ ਰਹੇ ਸਨ ਕਿ ਆਖਰਕਾਰ ਪੰਜਾਬ 'ਚ ਨਸ਼ਾ ਕਦੋਂ ਸ਼ੁਰੂ ਹੋਇਆ। ਉਹਨਾਂ ਕਿਹਾ ਕਿ ਅੱਜ ਤੋਂ ਕਰੀਬਨ ਦੱਸਦੇ ਕਿ ਵੀਹ ਤੋਂ ਤੀਹ ਸਾਲ ਪਹਿਲਾਂ ਪੰਜਾਬ ਦੇ ਵਿੱਚ ਸ਼ਹੀਦਾਂ ਅਤੇ ਖਿਡਾਰੀ ਹੀ ਵੀ ਨਜ਼ਰ ਆਉਂਦੇ ਸੀ, ਪਰ ਦੋ ਹਜ਼ਾਰ ਨੌਂ ਦੇ ਵਿੱਚ ਨਸ਼ੇ ਦਾ ਸਿਲਸਿਲਾ ਸ਼ੁਰੂ ਹੋ ਗਿਆ। ਉਹਨਾਂ ਅੰਕੜਿਆਂ ਦੇ ਆਧਾਰ ਤੇ ਦੱਸਿਆ ਹੈ ਕਿ ਜਦ ਕਿ ਦੋ ਹਜ਼ਾਰ ਨੌਂ 'ਚ ਨਸ਼ੇ ਦੀ ਲਤ ਵਾਲਿਆਂ ਦੀ ਗਿਣਤੀ ਕੁਝ ਹਜ਼ਾਰ ਸੀ ਤੇ ਦੋ ਹਜ਼ਾਰ ਪੰਦਰਾਂ ਤੱਕ ਇਹ ਗਿਣਤੀ ਜਿਹੜੀ ਹੈ ਨੌਂ ਪੁਆਇੰਟ ਪੰਜ ਲੱਖ ਹੋ ਚੁੱਕੀ ਸੀ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਸਮਝਣਾ ਔਖਾ ਨਹੀਂ ਹੈ ਕਿ ਉਸ ਸਮੇਂ ਪੰਜਾਬ ਦੀ ਸਿਆਸਤ ਕਿਹਨਾਂ ਦੇ ਹੱਥ ਸੀ।
ਸੈਂਟਰ 'ਚ ਅੱਜ ਡੇਢ ਸੌ ਬੈੱਡ ਹੈ, ਬੱਚਿਆਂ ਦਾ ਇਲਾਜ ਹੋ ਰਿਹਾ, ਬੱਚਿਆਂ ਦੀ ਸਕਿਲਿੰਗ ਹੋ ਰਹੀ ਹੈ, ਤਾਂ ਕਿ ਸਾਡੇ ਬੱਚੇ ਇਸ ਦਲਦਲ ਚੋਂ ਵਾਪਸ ਆ ਕੇ, ਸਾਡੇ ਨੌਜਵਾਨ ਵੀਰ, ਸਾਡੀਆਂ ਭੈਣਾਂ ਜੋ ਇਸ ਦਲਦਲ 'ਚ ਫਸੀਆਂ, ਵਾਪਸ ਆਣ ਮੇਨ ਸਟ੍ਰੀਮ 'ਚ। ਜਿੱਥੇ ਕੰਮ ਹੋ ਰਿਹਾ, ਹੁਣ ਸਭ ਤੋਂ ਵੱਡਾ ਕੰਮ ਸਾਡਾ, ਸਾਡੇ ਪਰਿਵਾਰ ਦਾ, ਸਿੱਖਿਆ ਮਹਿਕਮੇ ਦਾ ਪਰਿਵਾਰ, ਕਿਉਂਕਿ ਤੁਸੀਂ, ਤੁਹਾਡੇ ਕੋਲ ਪੰਜਾਬ ਦਾ ਭਵਿੱਖ ਹੈ, ਤੁਹਾਡੇ ਕਲਾਸਰੂਮਾਂ 'ਚ ਪੰਜਾਬ ਦਾ ਭਵਿੱਖ ਬੈਠਾ ਆਪਣੇ। ਇਸ ਕਰਕੇ ਅੱਜ ਤੋਂ ਇਸ ਪਾਠਕ੍ਰਮ ਦੇ ਰਾਹੀਂ ਨੌਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਤੱਕ ਤੇ ਹਰ ਬੱਚੇ ਨੂੰ ਆਪਾਂ ਇੱਕ ਤਰੀਕੇ ਨਾਲ ਤਿਆਰ ਕਰਨਾ ਹੈ। ਪਹਿਲੀ ਗੱਲ ਕਿ ਉਹ ਆਪ ਕਦੀ ਨਸ਼ੇ ਦੇ ਦਲਦਲ 'ਚ ਨਾ ਜਾਵੇ। ਦੂਜੀ ਗੱਲ, ਆਪਣੇ ਆਲੇ ਦੁਆਲੇ ਨੂੰ ਵੀ ਉਹ ਕਿਸੇ ਨੂੰ ਜਾਣ ਨਹੀਂ ਦਊਗਾ। ਯਕੀਨ ਮੰਨਿਓ, ਜੇ ਅਗਰ ਆਪਾਂ ਇਹ ਸ਼ੁਭ ਕੰਮ ਕਰ ਦਿੱਤਾ ਤਾਂ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਨੂੰ ਇਸ ਤੋਂ ਵੱਡੀ ਕੋਈ ਸ਼ਰਧਾਂਜਲੀ ਨਹੀਂ ਹੋਊਗੀ। ਤੇ ਮੈਨੂੰ ਪੂਰਨ ਸਮਰਥਨ, ਮੈਨੂੰ ਪੂਰਨ ਯਕੀਨ ਹੈ ਕਿ ਅੱਜ ਤੱਕ ਜੋ ਕੁਝ ਵੀ ਆਪਾਂ ਰਲ ਮਿਲ ਕੇ ਕੀਤਾ, ਜੋ ਕੁਝ ਵੀ ਆਪਾਂ ਮਿੱਥਿਆ, ਆਪਾਂ ਉਹਦੇ 'ਚ ਆਪਾਂ ਉਹਦੇ 'ਚ ਕਾਮਯਾਬ ਹੋਏ ਹਾਂ, ਤੇ ਅੱਜ ਦੇ ਇਸ ਸ਼ੁਭ ਕੰਮ ਦੇ ਵਿੱਚ ਵੀ ਗੁਰੂ ਸਾਹਿਬ ਸਹਾਈ ਹੋਣਗੇ। ਤੇ ਸਿੱਖਿਆ ਮਹਿਕਮਾ ਪੰਜਾਬ ਦੇ ਉੱਤੇ ਜਿਹੜਾ ਤੋਹਮਤ ਲੱਗੀ ਹੈ, ਪੰਜਾਬ ਦੇ ਉੱਤੇ ਜਿਹੜਾ ਦਾਗ ਲੱਗਿਆ, ਪੰਜਾਬ ਨੂੰ ਜਿਹੜੀ ਇਹ ਨਜ਼ਰ ਲੱਗੀ ਹੈ, ਇਸ ਨੂੰ ਉਤਾਰਨ ਦੇ ਵਿੱਚ ਸਿੱਖਿਆ ਮਹਿਕਮਾ ਸਭ ਤੋਂ ਵੱਡਾ ਵੱਡਾ ਜਿਹੜਾ ਰੋਲ ਹੈ ਉਹ ਅਦਾ ਕਰੂਗਾ। ਆਪ ਸਭ ਦਾ, ਸਾਰੇ ਅਧਿਆਪਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਮੇਰੇ ਵੱਲੋਂ ਬਤੌਰ ਸਿੱਖਿਆ ਮੰਤਰੀ ਆਪ ਸਭ ਨੂੰ ਬੇਨਤੀ ਹੈ ਕਿ ਇਸ ਨੂੰ ਸਿਰਫ ਇੱਕ ਸਰਕਾਰੀ ਮੁਹਿੰਮ ਨਾ ਮੰਨਦੇ ਹੋਏ, ਇਸ ਨੂੰ ਇੱਕ ਪੁੰਨ ਦਾ ਕੰਮ ਮੰਨਦੇ ਹੋਏ, ਪੰਜਾਬ ਪ੍ਰਤੀ, ਦੇਸ਼ ਪ੍ਰਤੀ ਆਪਣਾ ਫਰਜ਼ ਮੰਨਦੇ ਹੋਏ ਇਸ ਨੂੰ ਆਪਾਂ ਦਿਲੋਂ ਕਰਨਾ ਤੇ ਆਪਣੇ ਬੱਚਿਆਂ ਨੂੰ ਤਿਆਰ।